ਕਿ ਅਮਰਨਾਥ ਯਾਤਰਾ ਸ਼ੁਰੂ ਹੋਣ ਵਾਲੀ ਹੈ ਜੀ ਕੀ ਸਿਕਿਉਰਿਟੀ ਅਰੇਂਜਮੈਂਟ ਹੈ ਜੀ ਕੀ ਕਹਿਣਾ ਤੁਹਾਡਾ ਇਸ ਬਾਰੇ ਅੱਜ ਪਠਾਨਕੋਟ ਵਿਖੇ ਇੱਕ ਇੰਟਰ ਡਿਪਾਰਟਮੈਂਟਲ ਕੋਆਰਡੀਨੇਸ਼ਨ ਮੀਟਿੰਗ ਦਾ ਆਯੋਜਨ ਕੀਤਾ ਗਿਆ ਇਸ ਮੀਟਿੰਗ ਦੇ ਵਿੱਚ ਸਾਡੇ ਜਿਹੜੇ ਮੇਨ ਦੋ ਮੁੱਦੇ ਸੀ ਇੱਕ ਤਾਂ ਬਾਰਡਰ ਦੇ ਉੱਤੇ ਜਿਹੜੀ ਬੀਐਸਐਫ ਔਰ ਪੰਜਾਬ ਪੁਲਿਸ ਵੱਲੋਂ ਜਿਹੜੀ ਡਿਪਲੋਇਮੈਂਟ ਹੈ ਉਸ ਦੀ ਸਮੀਖਿਆ ਅਤੇ ਨਾਲ ਦੀ ਨਾਲ ਜਿਹੜਾ ਸਾਡੀ ਅਮਰਨਾਥ ਯਾਤਰਾ ਜਿਹੜੀ 3 ਤਰੀਕ 3 ਜੁਲਾਈ ਤੋਂ ਸ਼ੁਰੂ ਹੋਣ ਜਾ ਰਹੀ ਹੈ ਉਸ ਦੇ ਮੱਦੇ ਨਜ਼ਰ ਜਿਹੜੇ ਸੁਰੱਖਿਆ ਦੇ ਪ੍ਰਬੰਧ ਸਾਰੇ ਪੰਜਾਬ ਦੇ ਵਿੱਚ ਅ ਜਿਹੜੇ ਕੀਤੇ ਗਏ ਹਨ ਉਸ ਦੀ ਸਮੀਖਿਆ ਕੀਤੀ ਗਈ ਅ ਪੰਜਾਬ ਪੁਲਿਸ ਵੱਲੋਂ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ ਤਾਂ ਕਿ ਜਿਹੜੇ ਯਾਤਰੀ ਅਮਰਨਾਥ ਯਾਤਰਾ ਵਿੱਚ ਆ ਰਹੇ ਆ ਉਹਨਾਂ ਦੀ ਯਾਤਰਾ ਸੁਖਦ ਹੋਵੇ ਅਤੇ ਅ ਬਿਨਾਂ ਕਿਸੇ ਇਨਸੀਡੈਂਟ ਦੇ ਇਹ ਸਾਰੀ ਯਾਤਰਾ ਪੂਰੀ ਹੋਵੇ इस मीटिंग सेंट्रल एजेंसीज़, एयरफोर्स आर्मी बी एस एफ और इस तो अलावा जोड़े साडे जम्मू एंड कश्मीर और हिमाचल पुलिस के और सिविल एडमिनीट्रेस के ऑफिसर से उन्होंने सारे ने हिस्सा लिया और uh, जड़े एक जॉइंट एक ऑपरेशन प्लान वालों तैयार किया गया uh, ताकि जो यात्री आ रहे हैं उन्होंव का ख्याल रखें ਕਿੰਨੀ ਐਕਸਟਰਾ ਰਜ਼ਰ ਜਿਹੜੀ ਫੋਰਸਸ ਹੈ ਜੀ ਉਹ ਡਿਪਲੋਏ ਕੀਤੀ ਜੇ ਤੁਸੀਂ ਦੱਸ ਸਕਦੇ ਹੋ ਤਾਂ ਪਲੀਜ਼ ਆ ਮੈਂ ਸਿਰਫ ਇਹ ਨਹੀਂ ਕਹਾਂਗਾ ਕਿ ਸਾਰੇ ਜਿਹੜੇ ਪੰਜਾਬ ਦੇ ਵਿੱਚ ਸਾਡੀ ਮੇਨ ਰਸਤੇ ਪੈਂਦੇ ਆ ਜਿੱਨੇ ਲੰਗਰ ਪੈਂਦੇ ਆ ਜਿੱਨੇ ਹਾਲਟਿੰਗ ਪਲੇਸਸ ਪੈਂਦੇ ਆ ਉਹਨਾਂ ਸਾਰਿਆਂ ਨੂੰ ਸੁਰੱਖਿਤ ਰੱਖਿਆ ਗਿਆ ਹੈ ਉਹਨਾਂ ਦੀ ਸੁਰੱਖਿਆ ਦੇ ਪ੍ਰਬੰਧ ਕੀਤੇ ਗਏ ਹਨ ਔਰ ਸੀਨੀਅਰ ਆਫਸਰਸ ਕਮਾਂਡੈਂਟਸ ਦੇ ਰੈਂਕ ਦੇ ਆਫਸਰਸ ਵਕ ਵਕ ਜ਼ੋਨਸ ਦੇ ਵਿੱਚ ਇੰਚਾਰਜ بنائے ਗਏ ਹਨ تاکہ 24 into 7 اے جڑی سرکھیہ ہے یقینی بنائی جائے اپ جڑا ایتھے لکھنپور دے وچ ایتھے میٹنگ کرن دا مین مقصد سی او یہی سی گا کہ اے ایہو جی ستان ہے جتھے جموں کشمیر پنجاب تے ہماچل دا بارڈر ہے ایک پاسے ایک پاسے انٹرنیشنل بارڈر بہت نیرے اور جو ساڈا تجربہ رہ ہے ہن تک جو جو پیچھے گھٹناواں واپرییاں ہن ਉਹ ਉਸ ਦੇ ਮੱਦੇ ਨਜ਼ਰ ਰੱਖਤੇ ਹੋਏ ਕੀ ਕੀ ਸੁਰੱਖਿਆ ਪ੍ਰਬੰਧ ਹੋਣੇ ਚਾਹੀਦੇ ਆ ਉਸ ਦੀ ਸਾਰਿਆਂ ਦੀ ਇਥੇ ਅ ਵਿਸਤਾਰ ਨਾਲ ਡਿਸਕਸ਼ਨ ਹੋਏ ਔਰ ਸਮੀਖਿਆ ਕੀਤੀ ਗਈ ਸਰ ਜੀ ਆ ਜਿੰਨੀ ਵੀ ਏਜੰਸੀਜ਼ ਆ ਸਾਰਿਆਂ ਨੂੰ ਸੈਂਸਿਟਾਈਜ਼ ਕਰਨ ਦਾ ਔਰ ਸਾਰੀ ਏਜੰਸੀਜ਼ ਦਾ ਆਪਣਾ ਆਪਣਾ ਰੋਲ ਹੈ ਉਹ ਸਾਰੇ ਆਪਣੇ ਆਪਣੇ ਰੋਲ ਅਦਾ ਕਰਨ ਗਿਆ ਬਟ ਇੱਕ ਇੱਕ ਜਨਰਲ ਕੋਆਰਡੀਨੇਸ਼ਨ ਮੀਟਿੰਗ ਤਾਂ ਕਿ ਜਿੰਨੀ ਵੀ ਏਜੰਸੀਜ਼ ਆ ਉਹ ਸਾਰੇ ਇੱਕ ਪਲੇਟਫਾਰਮ ਤੇ ਹੋਣ ਉਹਨਾਂ ਨਾਲ ਜਿਹੜੇ ਸਾਡੀ ਥ੍ਰੈਡਸ ਹੈ ਜਿਹੜੇ ਸਾਡੀ ਮਜ਼ਬੂਤੀਆਂ ਹਨ ਔਰ ਜੋ ਅਸੀਂ ਸੁਰੱਖਿਆ ਪ੍ਰਬੰਧ ਕਰ ਰਹੇ ਆ ਉਹ ਸਾਰਿਆਂ ਨਾਲ ਸਾਂਝੀ ਕੀਤੀ ਗਈ ਹੈ